ਇੱਕ ਬੱਚੇ ਦੀ ਮਾਂ ਮਰ ਜਾਂਦੀ ਹੈ। ਉਸ ਵੇਲੇ ਉਸ ਦੀ ਉਮਰ 8 ਵਰ੍ਹਿਆਂ ਦੀ ਸੀ ਤੇ ਉਸ ਦੇ ਪਾਲਣ ਪੋਸ਼ਣ ਲਈ ਉਸ ਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਤੇ ਇੱਕ ਦਿਨ ਆਪਣੇ ਬੱਚੇ ਨੂੰ ਪੁੱਛਦਾ ਹੈ ਕਿ ਨਵੀਂ ਤੇ ਪੁਰਾਣੀ ਮਾਂ ਵਿੱਚ ਕੀ ਫਰਕ ਹੈ? ਤਾਂ ਬੱਚਾ ਆਖਦਾ ਹੈ, "ਪਾਪਾ ਜੀ, ਨਵੀਂ ਮਾਂ ਸੱਚੀ ਹੈ ਤੇ ਪੁਰਾਣੀ ਮਾਂ ਝੂਠੀ ਸੀ।" ਪਿਤਾ ਨੇ ਬਹੁਤ ਹੈਰਾਨੀ ਜਤਾਈ, "ਇਹ ਕਿੰਜ ਹੋ ਸਕਦਾ ਹੈ? ਜਿਸ ਮਾਂ ਨੇ ਤੈਨੂੰ ਜਨਮ ਦਿੱਤਾ, ਪਾਲਿਆ, ਪੋਸਿਆ, ਵੱਡਾ ਕੀਤਾ, ਉਹ ਝੂਠੀ ਕਿੰਜ ਹੋ ਸਕਦੀ ਹੈ?" ਉਸ ਬੱਚੇ ਨੇ ਬੜੇ ਠਰਮੇ ਨਾਲ ਜਵਾਬ ਦਿੱਤਾ ਕਿ ਪੁਰਾਣੀ ਮਾਂ ਕਹਿੰਦੀ ਸੀ ਕਿ ਜੇ ਤੂੰ ਸ਼ਰਾਰਤ ਕੀਤੀ ਤਾਂ ਮੈਂ ਤੈਨੂੰ ਖਾਣਾ ਨਹੀਂ ਦਿਆਂਗੀ, ਪਰ ਮੈਂ ਪੂਰਾ ਦਿਨ ਸ਼ਰਾਰਤਾਂ ਕਰਦਾ ਰਹਿੰਦਾ ਤੇ ਮਾਂ ਮੈਨੂੰ ਫੇਰ ਵੀ ਖਾਣਾ ਦੇ ਦਿੰਦੀ ਸੀ। ਇਸ ਲਈ ਉਹ ਝੂਠੀ ਹੋਈ ਨਾ। ਤੇ ਨਵੀਂ ਮਾਂ ਆਖਦੀ ਹੈ, ਜੇ ਤੂੰ ਸ਼ਰਾਰਤ ਕੀਤੀ ਤੇ ਮੇਰਾ ਕਹਿਣਾ ਨਾ ਮੰਨਿਆ ਤਾਂ ਮੈਂ ਤੈਨੂੰ ਖਾਣਾ ਨਹੀਂ ਦਿਆਂਗੀ। ਪਾਪਾ ਜੀ, ਅੱਜ 3 ਦਿਨ ਹੋ ਗਏ ਨੇ, ਨਵੀਂ ਮਾਂ ਨੇ ਮੈਨੂੰ ਖਾਣਾ ਨਹੀਂ ਦਿੱਤਾ। ਇਸ ਲਈ ਪੁਰਾਣੀ ਮਾਂ ਝੂਠੀ ਤੇ ਨਵੀਂ ਮਾਂ ਸੱਚੀ ਹੋਈ ਨਾ। ਇਹ ਸੁਣ ਕੇ ਪਿਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਵਾਕਿਆ ਹੀ ਮੇਰਾ ਬੱਚਾ ਠੀਕ ਆਖ ਰਿਹਾ ਹੈ। ਸ਼ੁਕਰੀਆ।